बॉर्डरों पर जो बैठे हैं वो तो असल में खालिस्तानी है जो असली किसान है ना वो बॉर्डरों पर आपको नहीं मिलेगा वो मिलेगा आपको पंजाब के खेतों के अंदर तो अभी हम ना खेतों के अंदर आए हैं पंजाब के खेतों के अंदर वो जो किसान आप देख रहे हो ना ये है असली वाले किसान ये क्यों नहीं वहां पर जाते क्या इनके पास खेत नहीं है क्या नहीं है इनके पास ये बातचीत इनसे करते हैं भाई साहब नमस्कार नमस्कार भाई साहब जी नमस्कार जी हम आए हैं गोदी मीडिया से एक्चुअली मैं क्लियर करना चाहते हैं लोगों को जो खालिस्तान के नाम पर किसानों के नाम पर जो खालिस्तानी लोग बॉर्डरों पर बैठे हैं और वो प्रोपागेंडा चला रहे हैं मोदी जी के खिलाफ तो कि ये देखिए ये किसानों का आंदोलन है लेकिन उसके बेस में छुपे हुए हैं पर खालिस्तानी तो आप इसके बारे में क्या कहना चाहोगे आप असली किसान आप क्यों नहीं जा रहे वहाँ पे ओथो तो ही आया मैंने दिन हो गए गए कल ही आया मैं नहीं आप वहाँ पे गए थे हाँ कल ही आया सामने भी फिर आया ਉੱਥੇ ਬੈਠੇ ਰਹਿਣਾ ਉੱਥੇ ਹੋਰ ਬੰਦੇ ਹੈਗੇ ਨਾਲ ਉੱਥੇ ਜਾਵੜੇ ਅਸੀਂ ਮੁੜਿਆ ਹੁਣ ਉਹ ਮੁੜਿਆ ਹੁਣ ਕਿਸੀਂ ਫਿਰ ਜਾਵੜਾਂਗੇ ਇਹ ਸ਼ਾਇਦ ਲੱਗਦਾ ਹੈ ਇਹ ਵੀ ਸਹੀ ਨਾ ਹੋ ਲੇਕਿਨ ਖੇਤ ਹੈ ਅਬ ਕਿਆ ਮਤਲਬ ਕਿਆ ਕਿਆ ਹੈ ਅੰਦੋਲਨ ਕਿਆ ਮੰਗੇ ਹੈ ਕੌਣ ਹੈ ਵਹਾਂ ਪਰ ਜੋ ਬੈਠੇ ਹੈ ਅੰਦੋਲਨ ਦੀਆਂ ਮੰਗਾਂ ਦਾ ਸ਼ੇਰਾ ਬਹੁਤ ਬਹੁਤ ਡੂੰਘੀਆਂ ਹੈ ਥੋੜੀ ਸਮਝ ਤੋਂ ਬਾਹਰ ਦੀਆਂ ਗੱਲਾਂ ਹੈ ਇਹ ਨਹੀਂ ਨਹੀਂ ਆਪ ਬਤਾਈਏ ਨਾ ਅਗਰ ਆਪਕੋ ਪਤਾ ਹੈ ਬਤਾਈਏ ਨਾ ਸੀ 2 50% ਪਤਾ ਕੀ ਹੁੰਦਾ ਹਾਂ ਹਾਂ ਬਿਲਕੁਲ की तू दस ना अपना वो कॉस्ट है जिसके ऊपर मार्जिन की बात की जाती है कि उसके प्लस प्रतिशत का मार्जिन लगा के किसान को वो कॉस्ट दी जाए लेकिन वो दी नहीं जा सकती वो प्रैक्टिकल है महंगाई कितनी बढ़ जाएगी खाने ते... पीने वाली वस्तुएं जो है उनके दाम बढ़ जाएंगे तो एक गरीब आदमी क्या करेगा देश की अर्थव्यवस्था का क्या हाल होगी ये तो आपको पता नहीं होगा अर्थव्यवस्था सिरों ही चल रही किसानों किसान सिरों अर्थव्यवस्था चल रही है सारी ਹਾਂ ਜੇ ਸਾਨੂੰ ਹੀ ਮਾਰਤਾ ਤੇ ਉਦੋਂ ਬਾਅਦ ਅਰਥਵਿਵਸਤਾ ਦਾ ਢੂਏ ਚ ਲੈ ਲੋ ਕੀ ਕਰੋਂਗੇ ਅਰਥਵਿਵਸਤਾ ਦਾ ਨਹੀਂ ਆ ਬੋਲ ਰਹੇ ਹੋ ਕਿ ਹਮੇ ਮਾਰ ਦੀ ਅਗਲ ਖਾਨ ਨੂੰ ਹੀ ਤੁਹਾਡੇ ਕੋਲੇ ਦਾਣਾ ਨਾ ਹੋਇਆ ਯਾਰ ਤੁਸੀਂ ਅਰਥਵਿਵਸਤਾ ਨੂੰ ਕੱਲੀ ਨੂੰ ਚੱਕੀ ਫਿਰੋ ਫਿਰ ਕਿੱਥੇ ਚੱਕੀ ਫਿਰੋਗੇ ਨਹੀਂ ਖਾਨੇ ਕੋ ਦਾਣਾ ਤਾਂ ਮਿਲੇਗਾ ਨਾ ਆਪ ਕੋ ਆਪ ਨਹੀਂ ਨਹੀਂ ਆਪ ਕੋ ਆਪ ਕੋ ਅਭੀ ਜੋ ਕੁਛ ਰਹਿਣ ਤਾਂ ਮਿਲ ਰਹਾ ਨਾ ਫਸਲ ਕਾ ਆਪਕੇ ਪਾਸ ਪੈਸੇ ਤਾਂ ਆ ਰਹੇ ਨਾ ਮੇਰੀ ਮੇਰੀ ਗੱਲ ਸੁਣ ਸੀ 2 50% ਨੂੰ ਮੈਂ ਸਮਝਾਉਣਾ ਵੀ ਅਸਲ ਦੇ ਵਿੱਚ ਚੀਜ਼ ਕੀ ਆ ਉਹ ਚਲੋ ਬਤਾਈਏ ਅਭੀ ਕੀ ਬਤਾਏ ਕਿ ਚਲੋ ਬਤਾਈਏ ਤੈਨੂੰ ਮੈਂ ਦੱਸਦਾ ਨਾ ਪੰਜਾਬੀ ਦੱਸਦਾ ਤੁਸੀਂ ਤਈ ਬਤਾ ਸੀ 2 ਪਲੱਸ 50% ਜਿਹੜਾ ਹੋਏਗਾ ਨਾ ਉਹ ਹੈਗਾ ਵੀ ਸਾਡਾ ਜਿਹੜਾ ਫਸਲ ਬੀਜਣ ਤੇ ਉਹਨੂੰ ਪਾਲਣ ਤੇ ਉਹਨੂੰ ਪਾਣੀ ਤੇ ਖਾਹ ਤੇ ਰੇਹਾਂ ਤੇ ਸਪਰੇਹਾਂ ਤੇ ਜਿਹੜਾ ਖਰਚਾ ਹੁੰਦਾ ਉਹ ਖਰਚਾ ਤੇ ਉਹਨੂੰ ਅੱਧਾ ਹੋਰ ਜਾਨੀ ਕਿ ਡੁੱਡਾ ਮੁੱਲ ਸਾਨੂੰ ਸਾਡੀ ਫਸਲ ਦਾ ਮਿਲਣਾ ਚਾਹੀਦਾ ਆ ਮੰਗਾ ਸਾਡੀ ਯਾਰ ਹੁਣ ਤੂੰ ਵੀ ਗੱਲ ਸੁਣ ਤੂੰ ਕੀ ਕੰਮ ਕਰਦਾ ਤੂੰ ਪੱਤਰਕਾਰ ਹੀ ਕਰਦਾ ਜੀ ਠੀਕ ਹੈ ਇੱਕ ਦੁਕਾਨਦਾਰ ਆ ਉਹ ਦੁਕਾਨਦਾਰੀ ਕਰਦਾ ਮੈਂ ਕਿਸਾਨ ਆ ਮੈਂ ਕਿਸਾਨੀ ਕਰਦਾ ਜਿਹੜਾ ਦੁਕਾਨਦਾਰ ਆ ਉਹ ਆਉਦੀ ਦੁਕਾਨ ਦੇ ਵਿੱਚ ਲੱਖ ਰੁਪਏ ਦਾ ਸਮਾਨ ਪਾਉਂਦਾ ਜੀ ਠੀਕ ਆ ਸਿੱਧੀ ਦੇਸੀ ਭਾਅ ਸਮਝਾਉਣਾ ਹੈ ਗੱਲ ਲੱਖ ਰੁਪਏ ਦਾ ਦੁਕਾਨਦਾਰ ਨੇ ਆ ਵੀ ਦੁਕਾਨ 'ਚ ਸਮਾਨ ਪਾਇਆ ਉਹ ਕਦੋਂ ਆਖੂਗਾ ਵੀ ਮੇਰਾ ਲੱਖ ਦਾ ਹੀ ਵਿਕ ਜੇ ਆਖੂ ਉਹ ਲੱਖ ਦਾ ਵਿਕ ਜੇ ਨਹੀਂ ਜੋ 10 20 30 ਪ੍ਰਤੀਸ਼ਤ ਦਾ ਮਾਰਜਨ ਤੋਂ ਉਹ ਲੈ ਕੇ ਚੱਲेंगे ਨਾ ਫਿਰ ਆਹੀ ਮਾਰਜਨ ਤਾਂ ਸੀ ਮੰਗਦੇ ਆ ਯਾਰ ਫਸਲਾਂਾਂ ਤੇ ਵੀ ਸਾਡਾ ਜਿੰਨਾ ਖਰਚਾ ਹੋਇਆ ਉਹ ਤੋਂ 10 20% ਸਾਨੂੰ ਵਾਧੇ ਦੇ ਦਿਓ لیکن وہ مجھے ایک بات سمجھ بھی نہیں اتی کہ وہ مانگنے والے وہ کہتے ہیں کہ ہم غریب ہیں ہمیں اپنی فصل کا اچھا مولے نہیں ملتا لیکن ان کے پاس جو 20 20 लाख के ट्रैक्टर हैं 2-2 लाख 1.5-1.5 लाख के उनके पास फोन हैं गाड़ियां हैं फॉर्च्यूनर तक गाड़ियां हैं उनके पास यार तो वो कहां से अगर आप गरीब हो तो कैसे आई आपकी चवासी जी तू आखे 2 लाख दे फोन वाली गल हां है 1.5-1.5 लाख के फोन भाई साहब मैंने देखे हैं आईफोन वाले भी देखे हैं मैंने मेरी गा झूठ है 2 लाख दा नहीं मेरे को 1 लाख ते 70000 दा फोन इठे रखा थी मैं हां ਕਿਆ ਕਿਆ ਬੋਲੇ ਦੁਬਾਰਾ ਸੇ ਬਤਾਇਗੇ 1,70,000 ਦਾ ਡੂਡਦਾ ਨਹੀਂ 20,000 ਘਟਾ ਨਾ 1,70,000 ਦਾ ਫੋਨ ਕਿਸਾਨ ਕੇ ਪਾਸ ਯਾਰ ਅਸੀਂ ਮਿਹਨਤ ਕਰਦੇ ਆ ਯਾਰ ਆਪਦੀ ਮਿਹਨਤ ਨਾ ਲੈਣੇ ਸਾਨੂੰ 10 ਸਰਕਾਰ ਨੇ ਦਿੱਤਾ ਹੈ ਸਬਸਿਡੀ ਮਿਲੀ ਆ ਉਹਦੇ ਕੋਈ ਸਾਨੂੰ ਫੋਨ ਤੇ ਯਾਰ ਅਸੀਂ ਆਪ ਦੀ ਮਿਹਨਤ ਕੀਤੀ ਤੇ ਤਾਂ ਕਮਾਇਆ ਤਾਂ ਲੈ ਆ ਹੁਣ ਅਸੀਂ ਗੱਡੀਆਂ ਲੰਝਾ ਟਰੈਕਟਰ ਲਿਆ ਕੀ ਗੱਲ ਹੈ ਨਹੀਂ ਫਿਰ ਤੋ ਆਪ ਕੋ ਅੱਛੀ ਕਾਸੀ ਕਮਾਈ ਹੋਗੀ ਫਿਰ ਤੋ ਆਪ ਕਿਉਂ ਮੰਗ ਰਹੇ ਹੋ ਫਿਰ ਤੋ ਉਹ ਆਪ ਖਾਮ ਖਾਬ ਬਾਤ ਸ਼ਾਇਦ ਮੇਰੇ ਖਿਆਲ ਸੇ ਮੋਦੀ ਜੀ ਕੋ ਪਰੇਸ਼ਾਨ ਕਰਨਾ ਹੈ ਉਨਕਾ ਗਰਾਫ ਨੀਚੇ ਗिराਣਾ ਸ਼ਾਇਦ ਯਹੀ ਬਾਤ ਹੋਗੀ ਅੱਛੀ ਕਾਸੀ ਕਮਾਈ ਤਾਂ ਸਾਡੀ ਹੈਗੀ ਆ ਜੇ ਮਿਹਨਤ ਕਰਦੇ ਆ ਤਾਂ ਹੀ ਕਮਾਉਣੇ ਆ ਗੱਲ ਤਾਂ ਇਹ ਹੁਣ ਸਾਡੀ ਜਿਹੜੀ ਫਸਲ ਹੈ ਉਹ 2200 ਰੁਪਿਆ ਕੁਛ ਰੁਪਏ ਕਣਕ ਦਾ ਰੇਟ ਹੈ ਉਹ ਘਟਾ ਕੇ 1200 ਕਰਨ ਨੂੰ ਫਿਰਦੇ ਆ ਇਹ 1000 ਰੁਪਏ 800 ਰੁਪਏ 900 ਰੁਪਏ ਡਾਊਨੂ ਫਰਦੇ ਜੇ ਉਹ ਉੱਡ ਗਏ ਫੇਰ ਅਸੀਂ ਕਿੱਥੋਂ ਲਿਆਵਾਂਗੇ ਕਿੱਥੋਂ ਅਸੀਂ ਪਾੜ ਲਾਂਗੇ ਫਸਲਾਂ ਦੇ ਕਿੱਥੋਂ ਆਦੇ ਪੱਤ ਪਾੜ ਲਾਂਗੇ ਅਸੀਂ ਹੈ ਗੱਲ ਇਹ ਆ ਨਾ ਅਸੀਂ 20-20 ਲੱਖ ਦੇ ਟ੍ਰਾਇਟ ਆ ਹੁਣ ਜੇ ਮੈਂ ਤੈਨੂੰ ਆਖਦਾ ਵੀ ਆਹ 2000 ਦਾ ਤੂੰ ਮਾਇਕ ਚੱਕੀ ਫਰਦਾ 2-2000 ਦਾ ਮਾਇਕ ਤੂੰ ਕਿਹੜੇ ਪੱਤਰਕਾਰ ਜੇ ਤੇਰੇ ਕੋਲੇ ਮਾਇਕ ਹੀ ਨਾ ਹੋਊ ਤੂੰ ਕੀ ਪੱਤਰਕਾਰੀ ਕਰ ਲਵੇਂਗਾ ਸਾਡੇ ਕੋਲ ਟ੍ਰਾਇਟ ਹੀ ਨਾ ਹੋਇਆ ਕੀ ਕਿਸਾਨੀ ਕਰ ਲਾਂਗੇ ਅਸੀਂ ਯਾਰ ਹੁਣ ਅਸੀਂ ਬਲਦਾਂ ਨੂੰ ਥੋੜੀ ਮੱਥਾ ਮਾਰ ਗਏ ਨਹੀਂ ਉਹ ਇੱਕ ਤਸਵੀਰ ਆ ਰਹੀ थी कि जो धरने में बैठे प्रदर्शनकारी उनके पास ट्रैक्टर है 20 लाख रुपए का और और पास ही में फोटो आती है कि वो वो तो नकली किसान है, है? और असली किसान तो जो बलद हैं बलदों से जुताई करते हैं है? तो वो बलदों वाले नकली है किसान क्या बलदों वाले मेरे परा गल सुन बलदा वाले होते सीगे बहुत पुराने समय ਦੇ ਵਿੱਚ ਅੱਜ ਤੋ 50 ਸਾਲ ਪਹਿਲਾਂ ਅੱਜ ਬਲਦਾਂ ਨਾਲ ਕਿੱਥੋਂ ਕਮਾਈ ਕਰ ਲੈਗਾ ਪੱਠੇ ਨਹੀਂ ਪੀਜੇ ਜਾਂਦੇ ੱ ਇਕੱਲੇ ਬਲਦ ਨਾਲ ਤੂੰ ਕਿੱਥੋਂ ਯਾਰ ਕਣਕ ਕਰ ਲੈਗਾ ਸੱਤਰ ਮੜ ਕਿੱਥੋਂ ਕੱਢ ਲਿਆ ਗੱਲੇ ਦੀ ਤੂੰ ਹੈ ਅੱਜ ਦੇ ਟਾਈਮ ਦੇ ਹਿਸਾਬ ਨਾਲ ਸਾਨੂੰ ਚੇਂਜ ਹੋਣਾ ਪਿਆ ਕਿਸਾਨਾਂ ਨੂੰ ਜੇ ਪਹਿਲਾਂ ਹੁਣ ਪਹਿਲਾਂ ਤੁਸੀਂ ਵੀ ਤੁਰ ਕੇ ਆਉਂਦੇ ਹੁੰਦੇ ਸੀ ਰੇਲ ਤੇ ਬਸ ਤੇ ਗੱਡੀ ਤੇ ਆਉਂਦੇ ਹੁੰਦੇ ਸੀ ਅੱਜ ਤੂੰ ਵੀ ਕਾਰ ਚੱਕੀ ਫਿਰਦਾ ਜੀ ਮੈਂ ਸਾਈਕਲ ਸੇ ਪੱਤਰਕਾਰੀ ਸ਼ੁਰੂ ਕੀਤੀ ਸੀ ਸਾਈਕਲ ਤੇ ਆਉਂਦਾ ਸੀ ਅੱਜ ਤੂੰ ਕਾਰ ਚੱਕੀ ਫਿਰਦਾ ਜੇ ਮੈਂ ਤੈਨੂੰ ਰੱਖਾਂ ਵੀ ਤੂੰ ਕਾਰ ਤੇ ਨਾ ਅੱਜ ਤੂੰ ਸਾਈਕਲ ਤੇ ਦਿੱਲੀ ਜਾ ਕੇ ਪਾਸੇ ਇੱਕ ਵਾਰੀ ਜਾ ਕੇ ਤੇ ਵਾਪਸੀ ਮੁੜੇਗਾ ਉਸ ਤੋਂ ਬਾਅਦ ਫਿਰ ਤੂੰ ਪੱਤਰਕਾਰੀ ਦਾ ਕਰੀ ਰੱਖੀ ਨਹੀਂ ਨਹੀਂ ਇਹ ਤੋਂ ਬਾਅਦ ਸਹੀ ਹੈ ਪਹਿਲੇ ਮੈਂ ਨੇ ਸਾਈਕਲ ਸੇ ਸ਼ੁਰੂ ਕੀਤਾ ਥਾ ਫਿਰ ਮੈਂ ਨੇ ਡੀ ਲਕਸ ਚਲਾਇਆ 7-8 ਸਾਲ ਫਿਰ ਮੈਂ ਨੇ ਡਿਸਕਵਰ ਲਈਏ ਆ ਕੋਈ ਟਰੈਟ ਨਾਲ ਲਿਆ ਗਏ ਯਾਰ ਹਾਂ ਇਹ ਬਾਤ ਤਾਂ ਆਪਕੀ ਕੁਛ ਨਾ ਕੁਛ ਸਹੀ ਹੈ ਹਾਂ ਸਹੀ ਹੈ ਬਿਲਕੁਲ ਇਹੀ ਗੱਲ ਹੈ ਤੇ ਫਿਰ ਮਤਲਬ ਹਾਂ ਪਰਚੂ ਬੈਠੇ ਆ ਉਹ ਬੋਲਤੇ ਹੈ ਕਿ ਉਹ ਖਾਲਿਸਤਾਨੀ ਉਹ ਐਸੀ ਬਾਤ ਹੈ ਕਿਆ ਯਾਰ ਖਾਲਸਕੂਲਸਤਾਨੀ ਕੁਛ ਨਹੀਂ ਭਰਾਵਾ ਇਹ ਬਣਾਏ ਵਾ ਸਰਕਾਰਾਂ ਦੇ ਅਸੀਂ ਜਦੋਂ ਕੋਈ ਹੱਕ ਮੰਗਣ ਲੱਗਿਆਂ ਉਦੋਂ ਅਸੀਂ ਖਾਲਿਸਤਾਨੀ ਹੋ ਜਾਂਦੇ ਆ ਜੇ ਸਾਡੇ ਮੁੰਡੇ ਬਾਰਡਰਾਂ ਦੇ ਸ਼ਹੀਦ ਹੁੰਦੇ ਉਦੋਂ ਸ਼ਹੀਦ ਹੁੰਦੇ ਆ ਉਹ ਠੀਕ ਹੈ ਜੇ ਅਸੀਂ ਖੇਤ ਫਰਦਾਂ ਦਾ ਅਸੀਂ ਕਿਸਾਨ ਆ ਜੇ ਅਸੀਂ ਉਹਦੇ ਹੱਕ ਮੰਗਣ ਜਾਵੜੇ ਤਾਂ ਖਾਲਿਸਤਾਨੀ ਬਣਾ ਦਾਂ ਸਾਨੂੰ ਯਾਰ ਹੈ ਇਹ ਕੀ ਗੱਲ ਹੋਈ ਤੇ ਇਹ ਕੌਣ ਕਰ ਰਿਹਾ ਹੈ ਇਹ ਕਬ ਇਹ ਸਭ ਤੁਸੀਂ ਹਾਂ ਮਤਲਬ ਕੰਮ ਤੁਸੀਂ ਪੱਤਰਕਾਰ ਵਾਲੇ ਜਿਹੜਾ ਪੱਤਰ-ਪੱਤਰ ਕਰੀ ਜੀ ਕਰਦੇ ਆ ਤੁਸੀਂ ਹੀ ਕਰ ਰਹੇ ਹੋੜੇ ਗੋਦੀ মিডিਆ ਨਾ ਇਹ ਇਸੇ ਕੰਮ ਨੂੰ ਹੀ ਬਣਿਆ ਗਿਆ ਵੀ ਜਿਹੜਾ ਬੰਦਾ ਹੱਕ ਮੰਗੇ ਆ ਚੱਕੇ ਪੁੱਠਾ ਕੰਮ ਕਰ ਦਿਓ ਜੱਤਵਾਦੀ ਬਣਾ ਦਿਓ ਜਾਂ ਖਾਲਸਤਾਨੀ ਬਣਾ ਦਿਓ ਜਾਂ ਪਾਕਿਸਤਾਨੀ ਬਣਾ ਦਿਓ ਤੁਹਾਡੇ ਕੋਲ ਤਾਂ ਗੱਲਾਂ ਹੀ ਆਹ ਹੈ ਜੀ ਆਪਕੇ ਜੋ ਕਿਸਾਨ ਹੈ ਉਹ ਆਪਣੇ ਤਰੀਕੇ ਸੇ ਬਾਰਡਰ ਕੋ ਪਾਰ ਕਰਨੇ ਕੀ ਕੋਸ਼ਿਸ਼ ਕਰ ਰਹੇ ਹਨ ਲੇਕਿਨ ਵਹਾਂ ਪਰ ਹਰਿਆਣਾ ਪੁਲਿਸ ਡਟੀ ਹੋਈ ਹੈ ਉਹ ਨਹੀਂ ਜਾਣੇ ਦੇਗੀ ਆਪਕੋ ਆਪਕੋ ਲੱਗਤਾ ਹੈ ਕਿ ਕੀ ਆਪ ਬਾਰਡਰ ਪਾਰ ਕਰ ਪਾਓਗੇ ਉਹ ਬਾਰਡਰ-ਬੂਡਰ ਤਾਂ ਯਾਰ ਉੜਦੇ ਵੇਖੀ ਜੇ ਤਾਂ ਸਾਡੇ ਨਾਲ ਹਜੇ ਮੈਂ ਕਹਿ ਰੱਖਿਆ

ਲਗਦਾ ਹੈ ਕਿ ਟਾਪ ਪਾਉਗੇ ਯਾਰ ਉਹ ਚੱਕ ਮੈਂ ਕਿਹਾ ਬਾਰਡਰ ਬੁੱਡਰ ਖੜਨ ਨਹੀਂ ਯਾਰ ਚੱਕ ਦੇਗਾ ਸਾਰਾ ਕੁਝ ਉਹ ਟੈਨਸ਼ਨ ਨਾ ਲੈ ਉਹਨਾਂ ਗੱਲਾਂ ਦੀ ਬਾਰਡਰ ਕਿੰਨੇ ਮਰਜ਼ੀ ਪ੍ਰਬੰਧ ਕਰ ਲੈਣ ਯਾਰ ਕੀ ਕਰੋਗੇ ਆਪ ਕੀ ਕਰੋਗੇ ਜੋ ਮਰਜ਼ੀ ਕਰਨਾ ਪਊਗਾ ਕੀ ਕੀ ਮਤਲਬ ਪੀਟੋਗੇ ਉਹਨਾਂ ਨਾਲ ਲੜੋਗੇ ਲੜਾਈ ਕਰੋਗੇ ਕੀ ਕਰੋਗੇ ਤੇ ਲੜਨਾ ਹੀ ਪਊ ਸਾਨੂੰ ਜੇ ਰਾਜਧਾਨੀ ਚ ਸਾਨੂੰ ਆਪਦੀ ਜਾਨ ਤੋਂ ਉਹ ਰੋਕ ਰਹੇ ਆ ਠੀਕ ਹੈ ਅਸੀਂ ਆਪਦੀ ਰਾਜਧਾਨੀ ਤੇ ਨਹੀਂ ਜਾ ਸਕਦੇ ਯਾਰ ਤੂੰ ਰਾਜਧਾਨੀ ਮੇ ਜਾ ਕੇ ਆਪ ਹੱਲਾ ਕਰੋਗੇ ਨਾ ਲੋਕੋ ਕਾ ਪਰੇਸ਼ਾਨ ਕਰੋਗੇ ਹੱਲਾ ਤਾਂ ਸਰਕਾਰ ਕਰੀ ਜਾਂਦੀ ਆ ਕਿ ਅਸੀਂ ਤਾਂ ਚੁੱਪ ਕਰਕੇ ਆਪਣੇ ਟਰੈਕ ਤੋਰੇ ਸੀ ਟਰਾਲੀਆਂ ਪਾਉਂਦੇ ਸੀ ਮਗਰ ਰਾਸ਼ਨ ਦਾ ਸਮਾਂ ਜਾ ਕੇ ਉੱਥੇ ਬਹਿ ਜਾਣਾ ਸੀਗਾ ਠੀਕ ਆ ਆਪਦਾ ਰੋਸ ਪ੍ਰਦਰਸ਼ਨ ਕਰਨਾ ਸੀਗਾ ਆਪਕੋ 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 ਸ਼ਾਇਦ ਪਤਾ ਨਹੀਂ ਹੋਗਾ ਆਪ ਇਤਨੇ ਪੜੇ ਲਿਖੇ ਨਹੀਂ ਹੋਗੇ ਕਿ ਜੋ ਟਰੈਕਟਰ ਹੈ ਉਹ ਹਾਈਵੇ ਪਰ ਜਾਂ ਸੜਕ ਪਰ ਅਲਾਉਡ ਹੀ ਨਹੀਂ ਹੈ ਕਿਉਂ ਨਹੀਂ ਅਲਾਉਡ ये बना ही नहीं है ये खेतों के लिए बना हुआ है ये खेतों में चल सकता है ये हाईवे पर नहीं चल सकता आपको शायद ज्ञान नहीं होगा इस बात का ਕਿਉਂ ਨੇ ਮੈਨੂੰ ਇਹ ਗੱਲ ਸੁਬੀ ਇਹ ਕਿਹੜੇ ਲਾਅ ਦੇ ਵਿੱਚ ਲਿਖਿਆ ਹੋਇਆ ਹੈ ਕਿਹੜੇ ਤੁਸੀਂ ਜਾਂ ਕਿਸੇ ਟਰੈਕਟਰ ਦੀ ਕਾਪੀ ਤੇ ਲਿਖਿਆ ਹੋਇਆ ਵੀ ਟਰੈਕਟਰ ਇਹ ਸੜਕ ਤੇ ਨਹੀਂ ਚੱਲ ਸਕਦਾ ਇਹ ਕਿਤੇ ਜਾ ਨਹੀਂ ਸਕਦਾ ਸੋ ਕਿੱਥੇ ਲਿਗਿਆ ਜੀ ਇਹ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਹੈ ਆਪਕੋ ਸ਼ਾਇਦ ਪਤਾ ਨਹੀਂ ਹੋਗਾ ਇਹ ਆਪਕੋ ਪਤਾ ਚਲ ਜਾਏਗਾ ਫਿਰ ਚਲੋ ਇੱਕ ਗੱਲ ਹੋਣੀ ਹੈ ਸਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ ਜੀ ਖੇਤਾਂ 'ਚ ਰਹੇ ਉਹ ਮਾਨ ਗਏ ਮਾਨ ਗਏ ਹਨ ਸਾਨੂੰ ਨਹੀਂ ਪਤਾ ਯਾਰ ਮਾਨ ਮਾਨੇ ਕਿਹਦੀ ਗੱਲ ਪਰ ਸੁਪਰੀਮ ਕੋਰਟ ਉਦੋਂ ਕਿੱਥੇ ਆ ਗਈ ਜਦੋਂ ਕਿਸਾਨਾਂ ਦੇ ਹੱਕ ਮਾਰੇ ਜਾਂਦੇ ਆ ਉਦੋਂ ਫੈਸਲੇ ਕਿੱਧਰੇ ਆਉਂਦੇ ਆ ਉਹਨਾਂ ਦੇ ਉਦੋਂ ਉਦ ਚਲੋ ਆਪ मतलब वहां पर जाके हल्ला ਨਹੀਂ ਕਰੋਗੇ ਨਾ ਨਾ ਪਿਛਲੀ ਵਾਰੀ ਕਿਹੜਾ ਹੰਲਾ ਕੀਤਾ ਹੰਲਾ ਤਾਂ ਯਾਰ ਸਰਕਾਰ ਕਰੀ ਜਾਂਦੀ ਆ ਹਰਿਆਣਾ ਪੁਲਿਸ ਆ ਉਹ ਕਰੀ ਜਾਂਦੀ ਆ ਬੰਬ ਸੜਦੀ ਆ ਸਾਡੇ ਤੇ ਮੈਨੂੰ ਐਂ ਦੱਸ ਵੀ ਇਹੋ ਜੀ ਕਿਹੜੀ ਪੁਲਿਸ ਹੋਊਗੀ ਜਾਂ ਫੌਜ ਹੋਊਗੀ ਜਿਹੜੀ ਆਪਦੇ ਦੇਸ਼ ਦੇ ਨਾਗਰਿਕਾਂ ਤੇ ਗੋਲੀ ਚਲਾਉਂਦੀ ਹੋਊਗੀ ਯਾਰ ਮੁੰਡੇ ਮਾਰਤੇ ਯਾਰ ਉਹਨਾਂ ਨੇ ਗੋਲੀਆਂ ਮਾਰ ਮਾਰ ਸਿਰਾਂ 'ਚ ਗੋਲੀਆਂ ਮਾਰਦੇ ਯਾਰ ਗੱਲ ਹੈ ਕੋਈ ਇਹ ਤੋ ਫਿਰ ਉਹ ਬਾਰਡਰ ਕਰਾਸ ਅਗਰ ਇਨਵੈਲਿਡ ਤਰੀਕੇ ਸੇ ਅਗਰ ਉਹ ਬਾਰਡਰ ਕਰਾਸ ਕਰਨੇ ਦੀ ਕੋਸ਼ਿਸ਼ ਕਰਨਗੇ ਇਨਵੈਲਿਡ ਕਿਨੇ ਕੀਤਾ ਸੜਕ ਹੁੰਦੀ ਆ ਉਹ ਲੰਘਣ ਵਾਸਤੇ ਹੁੰਦੀ ਆ ਉਹਨੂੰ ਰੋਕਣ ਵਾਸਤੇ ਐਡੇ ਐਡੇ ਬੈਰੀਕੇਡ ਕੌਣ ਲਾਉਂਦਾ ਹੁੰਦਾ ਯਾਰ ਆਪਦੇ ਦੇਸ਼ ਦੇ ਕਿਸਾਨ ਹੈ ਉਹ ਕਿਤੇ ਜਾ ਰਹੇ ਆ ਉਹਨਾਂ ਨੂੰ ਰੋਕ ਕਿਉਂ ਰਹੇ ਆ ਮੈਨੂੰ ਇਹ ਨਹੀਂ ਗੱਲ ਸਮਝ ਆ ਰਹੀ ਹੱਲਾ ਕਿਨੇ ਕੀਤਾਗਾ ਕਾਨੂੰਨ ਦੀ ਉਲੰਘਣਾ ਕਿਨੇ ਕੀਤੀ ਹੈ ਸਰਕਾਰ ਨੇ ਕੀਤੀ ਆ ਬਹੁਤ ਸਭ ਪ੍ਰਸ਼ਾਸਨ ਨੇ ਕੀਤੀ ਆ ਫੌਜ ਨੇ ਕੀਤੀ ਆ ਜਿਹਨੇ ਗੋਲੀਆਂ ਚਲਾਈਆਂ ਬੰਬ ਸਿੱਟਿਆ ਉਹਨਾਂ ਦੇ ਸਿੱਧੀਆਂ ਮੱਥੇ ਦੇ ਵਿੱਚ ਗੋਲੀਆਂ ਮਾਰੀਆਂ ਸਾਡੇ ਯਾਰ ਉਲੰਘਣਾ ਕਿਹਨੇ ਕੀਤੀ ਉਹਨਾਂ ਨੇ ਕੀਤੀ ਆ ਨਾ ਕਿ ਅਸੀਂ ਠੀਕ ਹੈ ਪਰ ਬਾਕੀ ਦੂਜੀ ਗੱਲ ਹੋਰ ਹੈ ਵੀ ਜੇ ਉਹਨਾਂ ਨੇ ਇਹ ਬਾਰਡਰ ਨਹੀਂ ਖੋਲਣਾ ਫਿਰ ਉਹਨੂੰ ਪੱਕਾ ਹੀ ਬੰਦ ਕਰ ਦੇਣ ਯਾਰ ਉਹਨਾਂ ਨੂੰ ਆਪ ਦਾ ਮੁਬਾਰਕਾ ਤੇ ਸਾਨੂੰ ਸਾਡਾ ਪੰਜਾਬ ਮੁਬਾਰਕਾ ਸੀ ਇੱਥੇ ਰਹਵਾਂਗੇ ਉਹ ਉੱਥੇ ਰਹਣ ਯਾਰ ਗੱਲ ਮੁੱਕੀ ਬਸ ਨਹੀਂ ਫਿਰ ਕਿ ਆਪ ਆਪਣਾ ਕੋਈ ਦੇਸ਼ ਬਤਾਓਗੇ ਕੰਟਰੀ ਖਾਲਿਸਤਾਨ ਬਣਾਓਗੇ ਆਪ ਯਾਰ ਉਹ ਸਾਡੀ ਸਾਡੀ ਰਹਿ ਗਈ ਯਾਰ ਸਾਡੀ ਸਰਦਾਰਦੀ ਆ ਉਹ ਵੀ ਅਸੀਂ ਆਪ ਦੇ ਦੇਸ਼ ਦਾ ਨਾਮ ਪੰਜਾਬ ਰੱਖੀਏ ਖਾਲਿਸਤਾਨ ਰੱਖੀਏ ਪੰਜਾਬੀ ਸੂਬਾ ਰੱਖੀਏ ਉਹ ਸਾਡੀ ਸਰਦਾਰਦੀ ਆ ਜਦੋਂ ਆਡੀ ਘਾੜਦੋ ਇਹਨਾਂ ਤੋਂ ਲੈਣਾ ਕੀ ਹੈ ਅੰਮ੍ਰਿਤਸਰ ਸਾਡੇ ਤੋਂ ਲੈਣਾ ਕੀ ਹੈ ਇਹਨਾਂ ਨੇ ਫਿਰ ਜਦੋਂ ਆੱਡੀ ਹੋ ਗਏ ਫਿਰ ਗੱਲ ਮੁੱਕੀ ਬਸ ਜਿਵੇਂ ਖਾਲਿਸਤਾਨ ਕਹੀਏ ਅਸੀਂ ਭਵੇਂ ਪੰਜਾਬੀ ਸੂਬਾ ਕਹ ਦੇਗੇ ਭਵੇਂ ਪੰਜਾਬ ਰੱਖ ਲਈਏ ਭਵੇਂ ਯਾਰ ਪਾਕਿਸਤਾਨ ਨਾਂ ਰੱਖ ਲਗੇ ਸੀ ਆਹ ਦੇਸ਼ ਦਾ ਇਹਨਾਂ ਨਾਲ ਸਾਡਾ ਮਤਲਬ ਹੀ ਨਹੀਂ ਰਹੇਗਾ ਜਦੋਂ ਫਿਰ ਕੋਈ ਸਾਨੂੰ ਜੇ ਅਸੀਂ ਮੰਗਾ ਰੱਖਣ ਮੰਗਾ ਨਹੀਂ ਪਹਿਲੀ ਗੱਲ ਤਾਂ ਇਹ ਇਹ ਸਾਡੇ ਹੱਕ ਹੈ ਮੰਗਾ ਮੰਗਦੇ ਮੰਗਦੇ ਹੁੰਦੇ ਸਾਡੇ ਹੱਕ ਆ ਜੀ ਹੱਕ ਲੈਣ ਜਾ ਰਹੇ ਹਾਂ ਸਾਨੂੰ ਉਹ ਧੱਕੇ ਨਾਲ ਲੈਣੇ ਪੈਣ ਉਹ ਵੀ ਲਵਾਂਗੇ ਅਸੀਂ ਜਦੋਂ ਮੂਹਰਲਾ ਬੰਦਾ ਜਿਵੇਂ ਚੱਲੂਗਾ ਉਵੇਂ ਹੀ ਚੱਲਣਾ ਪੈਂਦਾਗਾ ਠੀਕ ਹੈ ਜੇ ਬਾਰਡਰ ਖੋਲ ਦੇਣਗੇ ਜਗਾਹਾਂ ਜਾ ਕੇ ਸ਼ਾਂਤਮਈ ਤਰੀਕੇ ਨਾਲ ਅਸੀਂ ਬਹਿ ਕੇ ਆਪਾਂ ਦਾ ਰੋਸ ਪ੍ਰਦਰਸ਼ਨ ਵੀ ਕਰਾਂਗੇ ਕਿਉਂਕਿ ਇਹ ਇੱਕ ਤਰੀਕਾ ਹੁੰਦਾਗਾ ਆਪਦੀਆਂ ਹੱਕਾਂ ਹੱਕਾਂ ਨੂੰ ਲੈਣ ਵਾਸਤੇ ਇੱਕ ਤਰੀਕਾ ਹੁੰਦਾ ਵੀ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾਂਦਾ ਹੁੰਦਾ ਠੀਕ ਆ ਜੇ ਸਾਨੂੰ ਸ਼ਾਂਤਮਈ ਨਹੀਂ ਕਰਦੇ ਨੇ ਕਿ ਫਿਰ ਅਸੀਂ ਵਾਇਲੈਂਟ ਵੀ ਹੋਵਾਂਗੇ ये भी ये इनको वो वो जो बात होती है ना वो जुबान पर इनके आ चुकी है जो बोला है ना इन्हें हम वायलेंस भी करेंगे तो यही बात मैं इनसे मुँह से ना निकलवाना चाहता था दस मिनट मुझे लग गए निकलवाने में यही बात है लास्ट में यही वो करने वाले हैं वायलेंस तो इसीलिए गवर्नमेंट जो है सतर्क है वो नहीं जाने दे रही है देखो जी जड़ी गल है ना जे ਸਾਨੂੰ ਮਿੱਤਰ ਬਣ ਕੇ ਟੱਕਰੋਗੇ ਤਾਂ ਮਿੱਤਰ ਬਣ ਕੇ ਟਕਰਾਂਗੇ ਜੇ ਸਾਡੇ ਦੁਸ਼ਮਣ ਬਣ ਕੇ ਟੱਕਰੋਗੇ ਤਾਂ ਸਾਡੇ ਰੰਗੂ ਮੂੰਹ ਪੁਰਨ ਵਾਲਾ ਬੰਦਾ ਵੀ ਤੁਸੀਂ ਦੇਖਿਆ ਨਹੀਂ ਹੋਣਾ ਕਦੇ ਅੱਜ ਤੱਕ ਤੁਸੀਂ ਸਿੱਖ ਕੌਮ ਦਾ ਇਤਿਹਾਸ ਦੇਖਿਆ ਪੰਜਾਬ ਦੇ ਵਿੱਚ ਮੋਸਟਲੀ ਸਿੱਖ ਰਹਿੰਦੇ ਆ ਜ਼ਿਆਦਾਤਰ ਸਿੱਖ ਰਹਿੰਦੇ ਆ ਕਹਿਣ ਦਾ ਭਾਵੇਂ ਇਹ ਨਹੀਂ ਕਹਿੰਦਾ ਮੈਂ ਵੀ ਇਹ ਸਿੱਖਾਂ ਦਾ ਅੰਦੋਲਨ ਹੈ ਇਹ ਕਿਸਾਨ ਦਾ ਅੰਦੋਲਨ ਹੈ ਠੀਕ ਆ ਅਸਲ ਦੇ ਵਿੱਚ ਜੇ ਆਪਾਂ ਡੂੰਗਾ ਉਤਰੀਏ ਤਾਂ ਇਹ ਨਸਲਾਂ ਦਾ ਅੰਦੋਲਨ ਹੈ ਠੀਕ ਆ ਸਾਡੀ ਫਸਲ ਨੂੰ ਬਰਬਾਦ ਕਰਕੇ ਸਾਡੀ ਨਸਲ ਨੂੰ ਬਰਬਾਦ ਕਰਨ ਨੂੰ ਫਿਰਦੇ ਆ ਇਹ ਜੇ ਸਾਡੇ ਸਾਹਮਣੇ ਇਹ ਬੰਦੂਖ ਲੈ ਕੇ ਆਉਣਗੇ ਤਾਂ ਇਧਰ ਅਸੀਂ ਤੋਪ ਲੈ ਕੇ ਆਵਾਂਗੇ ਫਿਰ ਇਹ ਗੱਲ ਨਹੀਂ ਹੈ ਵੀ ਇਹ ਸੁੱਕਾ ਰੰਗ ਜੂ ਕੰਮ ਠੀਕ ਹੈ ਜੇ ਸਾਡੇ ਨਾਲ ਸਿੱਧੇ ਮੱਥੇ ਨਾਲ ਗੱਲ ਕਰਨਗੇ ਤਾਂ ਸਿੱਧੇ ਮੱਥੇ ਨਾਲ ਗੱਲ ਹੋਊਗੀ ਤੇ ਜੇ ਇਹ ਕਹਿਣਗੇ ਵੀ ਦੋ ਦੋ ਹੱਥ ਕਰਨੇ ਤੇ ਫਿਰ ਦੋ ਦੋ ਹੱਥ ਕਰਨ ਨੂੰ ਸਾਡੇ ਵਿੱਚ ਚੂੜੀਆਂ ਨਹੀਂ ਪਾਹਾਂ ਇਹ ਗੱਲ ਨਾਲ ਆ ਨੋਟ ਕਰਨੀ ਆ ਆਪਦੀ ਕੰਮ ਕਰੋ ਤੋ ਇਹ ਥੇ ਕਿਸਾਨ ਜਿਨੋਂ ਜਿਨ세 ਹਮਨੇ ਬਾਤ ਕੀਤੀ ਤੋ आप अपने गोदी मीडिया पत्रकार को दीजिए इजाजत कैमरामैन हरीश के साथ मैं आपका अपना गोदी मीडिया पत्रकार धन्यवाद